ਵਾਹਿਗੁਰੂ। ਬੜੀ ਪਾਕ ਪਵਿੱਤਰ ਧਰਤੀ ਪਿੰਡ ਨਲ ਔਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਜਨ ਸਿੰਘ ਫੌਜਾਂ ਪੁੱਤਰ, ਬੜੇ ਆਨੰਦ ਆ ਰਿਹਾ ਤੁਹਾਨੂੰ ਵੇਖ ਕੇ। ਕੋਈ ਨਾ ਬੈਠ ਜਾਓ, ਤੁਹਾਡੇ ਵਾਸਤੇ ਤੁਸੀਂ ਹੈ ਕਰਮਾਂ ਵਾਲੇ। ਔਰ ਅੱਜ ਦੇ ਯੁੱਗ ਦੇ ਵਿੱਚ, ਇਸ ਸਮੇਂ ਦੇ ਵਿੱਚ, ਜਦੋਂ ਛੋਟੇ ਛੋਟੇ ਬੱਚੇ ਫੋਨ ਨਹੀਂ ਹੱਥਾਂ 'ਚੋਂ ਛੱਡਦੇ, ਤੇ ਪਰ ਤੁਸੀਂ ਗੁਰੂ ਦੀ ਹਜ਼ੂਰੀ ਦੇ ਦਸਤਾਰਾਂ ਸਜਾ ਕੇ ਬੈਠੇ। ਮੈਂ ਧੰਨਵਾਦੀ ਹਾਂ ਗੁਰੂ ਸਾਹਿਬ ਦਾ, ਸੱਚੇ ਪਾਤਸ਼ਾਹ ਨੇ ਜਿਹਨੇ ਬਖਸ਼ਿਸ਼ ਕੀਤੀ ਹੈ। ਸੋ ਸਾਧ ਸੰਗਤ ਜੀਓ, ਸਮੁੱਚੀ ਜਿਹੜੀ ਤੁਹਾਡੀ ਮੈਨੇਜਮੈਂਟ ਵਾ, ਗਿਆਨੀ ਜਗਤਾਰ ਸਿੰਘ ਜੀ ਔਰ ਸਮੁੱਚੇ ਉਹਨਾਂ ਨਾਲ ਵਿਦਿਆਰਥੀ ਜਨ ਜਿੰਨੇ ਵੀ ਆ, ਸਾਰੇ ਨੇ ਰਲ ਕੇ ਨਗਰ ਦਾ ਸਹਿਯੋਗ ਲੈ ਕੇ, ਮੇਰੀਆਂ ਭੈਣਾਂ ਬੈਠੀਆਂ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੇ ਆਪਣੇ ਉਸਤਾਦ ਦਾ ਬੜਾ ਵੱਡਾ ਸਤਿਕਾਰ ਗੁਰੂ ਦੀ ਹਜ਼ੂਰੀ 'ਚ ਬਖਸ਼ਿਸ਼ ਕੀਤਾ। ਔਰ ਗਿਆਨੀ ਜੀ ਹੋਣੀ ਉਹ ਡਿਜ਼ਰਵ ਕਰਦੇ ਆ, ਉਹ ਯੋਗਤਾ ਰੱਖਦੇ ਆ, ਜਿਨ੍ਹਾਂ ਨੂੰ ਘਰਾਣੇ ਦੇ ਵਿੱਚ ਕਵੀਸ਼ਰੀ ਉਹਨਾਂ ਦੀ ਝੋਲੀ 'ਚ ਪਈ। ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਗਿਆਨੀ ਜਰਨੈਲ ਸਿੰਘ ਜੀ ਸਭਰਾ, ਜਿਨ੍ਹਾਂ ਤੇ ਬੜੀ ਵੱਡੀ ਇੱਕ ਬਖਸ਼ਿਸ਼ ਸੀ ਗੁਰੂ ਸਾਹਿਬ ਦੀ, ਔਰ ਇਹ ਬਖਸ਼ਿਸ਼ ਤੋਂ ਬਿਨਾਂ ਗੱਲਾਂ ਨਹੀਂ ਬਣਦੀਆਂ। ਉਹ ਅਚਾਨਕ ਜਦੋਂ ਵਿਛੋੜਾ ਦੇ ਗਏ, ਉਸ ਤੋਂ ਬਾਅਦ ਕਹਿੰਦੇ ਵਾਰਾਂ ਤੁਰੀਆਂ ਜਾ ਵਾਲੀਆਂ ਬਾਤਾਂ ਸੀ। ਔਰ ਗਿਆਨੀ ਸਰਦਾਰ ਅਮਰਜੀਤ ਸਿੰਘ ਜੀ ਸਭਰਾ, ਸ਼੍ਰੋਮਣੀ ਕਵੀਸ਼ਰ ਦਾ ਰੁਤਬਾ ਜਿਨ੍ਹਾਂ ਨੂੰ ਪ੍ਰਾਪਤ ਹੋਇਆ, ਉਹਨਾਂ ਨੇ ਉਹਨਾਂ ਲੀਹਾਂ ਨੂੰ ਅੱਗੇ ਤੋਰਿਆ, ਉਸ ਪਰੰਪਰਾ ਨੂੰ ਅੱਗੇ ਲੈ ਕੇ ਗਏ ਔਰ ਬੜੀ ਮਿਹਨਤ ਕੀਤੀ। ਮੇਰੇ ਤੋਂ ਪਹਿਲਾਂ ਗਿਆਨੀ ਜਗਤਾਰ ਸਿੰਘ ਜੀ ਉਹਨਾਂ ਨੇ ਬੜੇ ਸੋਹਣੇ ਬਚਨ ਕੀਤੇ, ਬੜੇ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਉਹਨਾਂ ਬਹੁਤ ਕੁਝ ਕਹਿ ਦਿੱਤਾ। ਉਹ ਤਾਂ ਮੈਂ 2 ਮਿੰਟ ਜੀ ਵੇਲੇ 2-3 ਮਿੰਟ ਜੀ ਮਿਲੇ, ਮੈਨੂੰ ਕਿਰਪਾ ਕਰਕੇ 2 ਮਿੰਟ ਬੋਲ ਲੈਣ ਦਿਓ। ਮੈਂ ਸੱਚੀ ਨਗਰ ਵਾਸੀਆਂ ਨੂੰ ਗੱਲ ਹੋਰ ਕਰ ਰਿਹਾ, ਪਹਿਲਾਂ ਮੈਂ ਤੁਹਾਨੂੰ ਸਲੂਟ ਕਰਦਾ ਇਸ ਨਗਰ ਨੂੰ। ਇਹ ਸੱਚੀ ਮੁੱਚੀ ਬੜਾ ਨਗਰ ਕਰਮਾਂ ਵਾਲਾ ਜੇ, ਜਿੱਥੇ ਲੋਕ ਇੱਕ ਰੂਪ ਚ ਹੋ ਜਾਂਦੇ ਨੇ। ਰਸਤੇ ਤੁਰਿਆਂ ਦੇ ਭਾਈ ਬਖਤਾਵਰ ਸਿੰਘ ਨੇ, ਮੈਂ ਕਿਹਾ ਤੁਹਾਡੀਆਂ ਗਲੀਆਂ ਬੜੀਆਂ ਕਮਾਲ ਦੀਆਂ। ਮੈਨੂੰ ਗਿਆਨੀ ਜੀ ਉਹਨਾਂ ਨੇ ਹੁਕਮ ਲਾਇਆ ਕਿ ਤੁਹਾਨੂੰ ਅੱਜ ਬੜਾ ਇੱਕ ਨਵੇਕਲਾ ਪਿੰਡ ਦੇ ਦਰਸ਼ਨ ਕਰਾ ਕੇ ਲਿਆਉਣੇ।
ਤੇ ਵੇਖ ਕੇ ਰਸਤੇ 'ਚ ਸੱਚੀ ਮਨ ਰੂਹ ਖੁਸ਼ ਹੋ ਗਈ। ਔਰ ਅੱਜ ਦਾ ਜਿਹੜਾ ਯੁੱਗ ਹੈ, ਜਿਹੜੇ ਲੋਕ ਇਕੱਤਰ ਹੋ ਕੇ ਤੁਰਨਗੇ, ਦੁਨੀਆ ਤੇ ਕੋਈ ਪਾਵਰ ਨਹੀਂ ਤੁਹਾਨੂੰ ਰੋਕ ਜਾਵੇ ਤਰੱਕੀ ਤੋਂ, ਕਿਉਂਕਿ ਤੁਹਾਡੀ ਐਨਰਜੀ ਸਾਰੀ ਇੱਧਰਲੇ ਪਾਸੇ ਚੰਗੇ ਕੰਮ ਨੂੰ ਚੱਲ ਰਹੀ ਹੈ। ਤੇ ਜਿੱਥੇ ਬਖੇੜੇ ਖੜੇ ਹੋ ਜਾਂਦੇ ਆ, ਈਰਖਾਵਾਂ ਖੜੀਆਂ ਹੋ ਜਾਂਦੀਆਂ, ਨਫ਼ਰਤ ਪੈਦਾ ਹੋ ਜਾਂਦੀ ਆ, ਉੱਥੇ ਤਰੱਕੀਆਂ ਰੁਕ ਜਾਂਦੀਆਂ, ਕੋਈ ਬੰਦਾ ਤਰੱਕੀ ਨਹੀਂ ਕਰਦਾ। ਆ ਛੋਟੇ ਛੋਟੇ ਬੱਚੇ, ਮੈਂ ਪੁੱਤ ਤੁਹਾਡੇ ਤੋਂ ਟਾਈਮ 2 ਮਿੰਟ ਵਾਸਤੇ ਲਿਆ ਵੀ ਅਸੀਂ ਤਾਂ ਤੁਹਾਡੇ ਪਿੰਡ ਨੂੰ ਮੱਥਾ ਟੇਕਣ ਵਾਸਤੇ ਆਏ ਹਾਂ। ਤੁਸੀਂ ਬੜੀ ਉੱਚੀ ਸੁੱਚੀ ਸੋਚ ਲੈ ਕੇ, ਮੈਂ ਗੱਲ ਗਿਆਨੀ ਜੀ ਉਹਨਾਂ ਦੀ ਕਰ ਰਿਹਾ ਸੀ ਕਿ ਉਹਨਾਂ ਨੇ, ਗਿਆਨੀ ਜਗਤਾਰ ਸਿੰਘ ਹੋਣਾਂ ਨੇ ਜੀ ਇਹਨਾਂ ਦੇ ਬਾਰੇ ਇੱਕ ਕਵਿਤਾ ਦੇ ਵਿੱਚ ਬੜਾ ਹੀ ਕਮਾਲ ਦਾ ਬੋਲ ਬੋਲ ਦਿੱਤੇ, ਪਰ ਉਹਦੇ ਵਿੱਚ ਜਿਹੜੀ ਬਖਸ਼ਿਸ਼ ਹੈ ਨਾ, ਜੋ ਕੁਝ ਇਹਨਾਂ ਨੇ ਸਿੱਖ ਕੌਮ ਦੀ ਗੁਰੂ ਨੇ ਬਖਸ਼ਿਸ਼ ਕਰਕੇ ਇਹਨਾਂ ਤੋਂ ਸੇਵਾਵਾਂ ਲਈਆਂ ਵਾ, ਸਭ ਤੋਂ ਵੱਡੀ ਗੱਲ ਜੇ ਕਿ ਗੁਰੂ ਨੇ ਇਹਨਾਂ ਨੂੰ ਕਰੈਕਟਰ ਬੜਾ ਵਧੀਆ ਬਖਸ਼ਿਸ਼ ਕੀਤਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਇਹ ਗੱਲਾਂ ਸ਼ਾਇਦ ਮੂੰਹ ਤੇ ਨਹੀਂ ਕਹਿਣੀਆਂ ਚਾਹੀਦੀਆਂ, ਪਰ ਫਿਰ ਵੀ ਸੱਚ ਰੁਕ ਨਹੀਂ ਸਕਦਾ। ਮੇਰੇ ਵੱਡੇ ਭਾਈ ਸਾਹਿਬ ਆ, ਅਸੀਂ ਇਕੱਠੇ ਤੁਰ ਰਹੇ ਹਾਂ। ਸਾਡਾ ਇਲਾਕਾ ਜਿਹੜਾ, ਮੈਨੂੰ ਵੀ ਉੱਥੇ ਇੱਕ ਸੇਵਾ ਬੜੀ ਵੱਡੀ, ਸਾਡੇ ਕੋਲ 1500-1600 ਧੀਆਂ ਇਲਾਕੇ ਦੀਆਂ ਪੜ੍ਹ ਰਹੀਆਂ ਵਾ, ਨੌਜਵਾਨ ਮੁਟਿਆਰਾਂ ਧੀਆਂ, ਗੁਰੂ ਸਾਹਿਬ ਉਹਨਾਂ ਦੀ ਪੱਤ ਰੱਖ ਰਿਹਾ ਵਾ। ਔਰ ਉਹਨਾਂ 'ਚ ਜਾ ਕੇ ਇਹਨਾਂ ਦੀਆਂ ਧੀਆਂ ਵੀ ਉੱਥੇ ਪੜ੍ਹੀਆਂ, ਤਿੰਨੇ ਬੱਚੀਆਂ ਨੇ ਟੌਪ ਕੀਤਾ ਕਾਲਜ, ਸਾਨੂੰ ਮਾਣ ਮਹਿਸੂਸ ਹੋ ਰਿਹਾ। ਪਰ ਅਕਸਰ ਅਸੀਂ ਕਿਤਾਬਾਂ ਹੀ ਪੜ੍ਹਾਉਂਦੇ ਆ, ਬਹੁਤ ਸਾਰੀ ਉਹ ਐਜੂਕੇਸ਼ਨ ਜਿਹੜੀ ਸਮਾਜ 'ਚ ਵਿਚਰਨ ਲੱਗਿਆਂ ਜਿਹਦੀ ਜ਼ਰੂਰਤ ਆ, ਉਹ ਇਹ ਜਾ ਕੇ ਦਿੰਦੇ ਰਹੇ। ਇਹਨਾਂ ਦੇ ਇੱਕ ਇੱਕ ਬੋਲ ਦੇ ਵਿੱਚ ਜ਼ਿੰਦਗੀ ਆ, ਸੱਚਾਈ ਹੈ। ਕਿਉਂਕਿ ਅਸੀਂ ਇਮਤਿਹਾਨ ਲੈਂਦੇ ਸੀ ਬੱਚਿਆਂ ਨੂੰ ਦੱਸ ਕੇ, ਮੇਰੀਆਂ ਭੈਣਾਂ ਬੈਠੀਆਂ, ਗਿਆਨੀ ਬਖਤਾਵਰ ਸਿੰਘ ਉੱਥੇ ਘਰੇ ਗਏ ਤੇ ਬੱਚੀ ਕਹਿੰਦੀ ਕਿ ਮੈਂ BCom ਕਰਨ ਲੱਗੀ, ਬੜਾ ਵਧੀਆ ਪ੍ਰਬੰਧ ਲੱਗਾ। ਅਸੀਂ ਇਮਤਿਹਾਨ ਲੈਂਦੇ ਆ।